ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਇਹੋ ਜਿਹੀਆਂ ਪੰਕਤੀਆਂ ਦੱਸਾਂਗੀ ਜਿਨ੍ਹਾਂ ਨੂੰ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਕਰਨ ਨਾਲ ਤੁਹਾਡੇ ਉੱਤੇ ਜਿੰਨਾ ਵੀ ਕਰਜ਼ਾ ਹੈ ਉਹ ਸਾਰਾ ਉਤਰ ਜਾਵੇਗਾ ਤੇ ਤੁਹਾਡੇ ਕੋਈ ਕੰਮਕਾਜ ਜਿਹੜੇ ਬਹੁਤ ਟਾਈਮ ਤੋਂ ਰੁਕੇ ਹੋਏ ਹਨ ਉਹ ਵੀ ਹੋ ਜਾਣਗੇ। ਇਹ ਪੰਕਤੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲਈਆਂ ਗਈਆਂ ਹਨ। ਇਸ ਨੂੰ ਤੁਸੀਂ 40 ਦਿਨ ਲਗਾਤਾਰ 108 ਵਾਰੀ ਜਪਿਓ। ਉਸ ਤੋਂ ਬਾਅਦ ਤੁਸੀਂ ਦੇਖਿਓ ਤੁਹਾਡਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰਾ ਚੜ੍ਹਿਆ ਹੋਇਆ ਕਰਜ਼ਾ ਉਤਰ ਜਾਵੇਗਾ ਤੇ ਇਸ ਨੂੰ ਤੁਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵੀ ਜਪ ਸਕਦੇ ਹੋ। ਇਹ ਪਾਠ ਤੁਸੀਂ ਕਿਸੇ ਵੀ ਟਾਈਮ ਕਰ ਸਕਦੇ ਹੋ। ਆਓ ਹੁਣ ਮੈਂ ਤੁਹਾਨੂੰ ਇਹ ਪੰਕਤੀਆਂ ਦਾ ਸਮਰਨ ਕਰਵਾਨੀ ਹਾਂ। ਕਰਜ਼ਾ ਉਤਰੇ। ਬਿਲਾਵਲੀ ਮਹੱਲਾ ਪੰਜਵਾਂ। ਜੀ ਜੰਤ ਸੁਪਰਸੰਨ ਭਏ, ਦੇਖ ਪ੍ਰਭ ਪ੍ਰਤਾਪ। ਕਰਜ਼ ਉਤਾਰਿਆ ਸਤਿਗੁਰ ਕਰ ਆਹਰ ਆਪ। ਖਾਤ ਖਰਚਤ ਨਿਭਤ ਰਹੇ, ਗੁਰ ਸ਼ਬਦ ਅਖੂਟ। ਪੂਰਨ ਭਈ ਸਮਗਰੀ, ਕਬਹੁ ਨਾਹੀ ਤੂਟ। ਰਹਾਉ। ਸਾਧ ਸੰਗ ਅਰਾਧਨਾ, ਹਰ ਨਿਧਿ ਅਪਾਰ। ਧਰਮ ਅਰਥ ਅਰੁ ਕਾਮ, ਮੋਖ ਦੇਤੇ ਨਹੀਂ ਬਾਰ। ਭਗਤ ਅਰਾਧਿਆ ਏਕ ਰੰਗ, ਗੋਬਿੰਦ ਗੋਪਾਲ। RAM ਨਾਮ ਧਨ ਸਚਿਆ, ਜਾ ਕਾ ਨਹੀਂ ਸਮਾਰ। ਸਰਨ ਪਰੇ ਪ੍ਰਭ ਤੇਰੀਆ, ਪ੍ਰਭ ਕੀ ਵਡਿਆਈ। ਨਾਨਕ ਅੰਤ ਨ ਪਾਈਏ, ਬੇਅੰਤ ਗੁਸਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਪਾਠ ਦੀਆਂ ਪੰਕਤੀਆਂ ਤੁਸੀਂ 40 ਦਿਨ ਲਗਾਤਾਰ 108 ਵਾਰੀ ਜਪੋ ਤੇ ਨਾਲ ਨਾਲ ਤੁਸੀਂ ਮਿਹਨਤ ਵੀ ਕਰੋਗੇ ਤਾਂ ਹੀ ਪਰਮਾਤਮਾ ਜੀ ਫਲ ਦਿੰਦੇ ਨੇ। ਸੋ ਮਿਹਨਤ ਵੀ ਕਰੋ ਤੇ ਨਾਲ ਨਾਲ ਇਸ ਪਾਠ ਦੀਆਂ ਪੰਕਤੀਆਂ ਦਾ ਜਾਪ ਵੀ ਕਰੋ ਤੇ ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਉੱਤੇ ਜ਼ਰੂਰ ਬਣੀ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।